ਸਤਿ ਸ਼੍ਰੀ ਅਕਾਲ ਸਾਰਿਆਂ ਦਾ, welcome ਆ ਮੇਰੇ YouTube channel ਤੇ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਝੌਰੜਾ, ਜਿਹੜਾ ਕਿ ਜਨਮ ਸਥਾਨ ਹੈ ਸੰਤ ਬਾਬਾ ਈਸ਼ਰ ਸਿੰਘ ਜੀ ਦਾ। ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਵਾਹਿਗੁਰੂ ਲਿਖ ਕੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਆਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਅਸੀਂ ਠਾਠ ਝੌਰੜਾ ਤੇ ਗਏ ਸੀ ਰਾਏਕੋਟ ਵੱਲ ਦੀ, ਤੇ ਰਾਏਕੋਟ ਤੋਂ ਫਿਰ ਪਹਿਲਾਂ ਬਸੀਆਂ ਆਉਂਦਾ, ਬਸੀਆਂ ਤੋਂ ਬਾਅਦ ਫਿਰ ਜਿਹੜਾ ਝੌਰੜਾ ਵਾ, ਝੌਰੜਾ ਪਿੰਡ ਆਉਂਦਾ ਵਾ, ਉੱਥੇ ਇਹ ਜਿਹੜਾ ਸਥਾਨ ਆ ਬਾਬਾ ਜੀ ਦਾ ਇਹ ਬਣਿਆ ਹੋਇਆ ਵਾ। ਤੇ ਇਹ ਵਾਲੀ ਜਗ੍ਹਾ ਵਾ ਜਿਹੜੀ ਇਹ ਪਿੰਡ ਤੋਂ ਬਾਹਰ-ਬਾਹਰ ਆ ਤੇ ਸਾਹਮਣੇ ਤੁਸੀਂ ਗੇਟ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਇੱਥੇ ਸ਼ਾਂਤੀ ਸੀ ਕਿਉਂਕਿ ਇਹ ਮਤਲਬ ਸ਼ਹਿਰ ਤੋਂ ਹਟਵਾਂ ਵਾ ਤੇ ਪਿੰਡ ਤੋਂ ਵੀ ਹਟਵਾਂ ਵਾ, ਇਸ ਕਰਕੇ ਇੱਥੇ ਬਹੁਤ ਹੀ ਜ਼ਿਆਦਾ ਸ਼ਾਂਤੀ ਸੀ। ਤੇ ਇੱਕ ਖਾਸ ਗੱਲ ਇਸ ਅਸਥਾਨ ਦੀ ਇਹ ਵੀ ਹੈ ਕਿ ਇਹ ਜਿਹੜੀ ਇਮਾਰਤ ਹੈ ਇਹ 13 ਮੰਜ਼ਿਲਾ ਇਮਾਰਤ ਆ। ਬਹੁਤ ਹੀ ਸੋਹਣੀ ਇਹ ਇਮਾਰਤ ਬਣਾਈ ਗਈ ਆ। ਇਸ ਇਮਾਰਤ ਨੂੰ ਦੇਖਣ ਲਈ ਅਸੀਂ ਆਏ ਸੀ ਪਹਿਲੀ ਵਾਰ ਤੇ ਸਾਨੂੰ ਇਹ ਵਿਊ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਤੁਸੀਂ ਵੀ ਇਸ ਸਥਾਨ ਦੇ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਆਪਾਂ ਚੱਲੇ ਹਾਂ ਹੁਣ ਅੰਦਰ ਮੱਥਾ ਟੇਕਣ ਤੇ ਪਹਿਲਾਂ ਆਪਾਂ ਬਾਹਰ ਥੋੜ੍ਹਾ ਜਿਹਾ ਵਿਊ ਹੈ ਜਿਹੜਾ ਕੈਪਚਰ ਕਰ ਲਈਏ, ਕਿਉਂਕਿ ਜਿਹੜੀਆਂ ਯਾਦਾਂ ਨੇ ਉਹ ਵੀ ਰਹਿਣੀਆਂ ਜ਼ਰੂਰੀ ਨੇ ਕਿ ਹਾਂ ਅਸੀਂ ਇਸ ਸਥਾਨ 'ਤੇ ਗਏ ਸੀ। ਤੇ ਹੋਰ ਵੀ ਬਹੁਤ ਸਾਰੀ ਇਹੋ ਜਿਹੀ ਸੰਗਤ ਹੁੰਦੀ ਆ ਜੋ ਇਹੋ ਜਿਹੇ ਜਿਹੜੇ ਸਥਾਨ ਨੇ ਉਹਨਾਂ ਦੇ ਦਰਸ਼ਨ ਤਾਂ ਨਹੀਂ ਕਰ ਸਕਦੀ, ਪਰ ਜਿਹੜਾ ਫੋਨ ਹੈ, YouTube channels ਨੇ, ਇਹ ਵਧੀਆ ਸੋਰਸ ਆ ਵੀ ਜਿਹੜੇ ਲੋਕ ਆ ਘਰ ਬੈਠੇ ਹੀ ਇਹਨਾਂ ਸਥਾਨਾਂ ਦੇ ਦਰਸ਼ਨ ਕਰਦੇ ਨੇ। ਇੱਕ ਇਸ ਅਸਥਾਨ ਦੀ ਖਾਸ ਗੱਲ ਇਹ ਵੀ ਹੈ ਕਿ ਇੱਥੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ। ਨਾਨਕਸਰ ਜੋ ਠਾਠ ਹੈ ਉੱਥੇ ਪੂਰਨਮਾਸ਼ੀ ਲੱਗਦੀ ਆ ਤੇ ਇੱਥੇ ਸਾਨੂੰ ਸੰਗਤ ਤੋਂ ਇਹ ਪਤਾ ਲੱਗਿਆ ਕਿ ਇੱਥੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਵਾ, ਕਿਉਂਕਿ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਅਸੀਂ ਇਸ ਅਸਥਾਨ 'ਤੇ ਆਏ ਹਾਂ ਪਹਿਲੀ ਵਾਰ, ਕਿਉਂਕਿ ਨਾਨਕਸਰ ਤਾਂ ਆਪਾਂ ਜਾਂਦੇ ਹੀ ਰਹਿੰਦੇ ਹਾਂ। ਤੇ ਇਹ ਅਸਥਾਨ ਹੈਗਾ ਵਾ ਬਾਬਾ ਈਸ਼ਰ ਸਿੰਘ ਜੀ ਦਾ। ਉਹਨਾਂ ਦਾ ਜਨਮ ਇੱਥੇ ਹੋਇਆ, ਇਹਨਾਂ ਨੇ ਇੱਥੇ ਭਗਤੀ ਕੀਤੀ ਤੇ ਸੰਗਤਾਂ ਨੂੰ ਆਪਣੇ ਨਾਲ ਜੋੜਿਆ ਤੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹ ਪਾਇਆ।
ਆਪਾਂ ਹੁਣ ਆਏ ਹਾਂ ਤਲਾਈ 'ਤੇ, ਅਤੇ ਇੱਥੇ ਆਪਾਂ ਜਲ ਲਿਆ ਥੋੜ੍ਹਾ ਜਿਹਾ, ਅਤੇ ਇੱਥੋਂ ਫਿਰ ਆਪਾਂ ਚੱਲਾਂਗੇ ਸਰੋਵਰ ਵੱਲ। ਸਰੋਵਰ ਥੋੜ੍ਹਾ ਪਿੱਛੇ ਬਣਿਆ ਹੋਇਆ ਵਾ ਅਤੇ ਸਰੋਵਰ ਇੰਨਾ ਜ਼ਿਆਦਾ ਮਤਲਬ ਵੱਡਾ ਵਾ ਆਕਾਰ ਦੇ ਵਿੱਚ ਅਤੇ ਬਹੁਤ ਹੀ ਸ਼ਾਂਤ ਜਗ੍ਹਾ ਵਾ। ਸਾਨੂੰ ਤਾਂ ਬਹੁਤ ਹੀ ਵਧੀਆ ਲੱਗਿਆ। ਅਤੇ ਇੱਥੋਂ ਤੁਸੀਂ ਵਿਊ ਦੇਖੋ ਇਮਾਰਤ ਦਾ, ਕਿੰਨੀ ਜ਼ਿਆਦਾ ਜਿਹੜੀ ਇਮਾਰਤ ਸੋਹਣੀ ਬਣੀ ਹੋਈ ਆ। ਆਪਾਂ ਤੁਹਾਨੂੰ ਨਾ ਇਸ ਇਮਾਰਤ ਦੇ ਅੰਦਰੋਂ ਦਰਸ਼ਨ ਨਹੀਂ ਕਰਵਾ ਸਕੇ ਕਿਉਂਕਿ ਉੱਥੇ ਨਾ ਕੰਮ ਚੱਲ ਰਿਹਾ ਵਾ, ਮਿਸਤਰੀ ਲੱਗੇ ਹੋਏ ਆ ਉੱਥੇ ਅੰਦਰ, ਸਾਰੇ ਪਾਸੇ ਮਤਲਬ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਵਾ, ਇਸ ਕਰਕੇ ਆਪਾਂ ਤੁਹਾਨੂੰ ਦਿਖਾ ਨਹੀਂ ਸਕੇ। ਜਦੋਂ ਆਪਾਂ ਨੂੰ ਦੁਬਾਰਾ ਗਏ, ਫਿਰ ਆਪਾਂ ਤੁਹਾਨੂੰ ਇਸ ਜਗ੍ਹਾ ਦੇ ਅੰਦਰੋਂ ਦਰਸ਼ਨ ਜ਼ਰੂਰ ਕਰਵਾਵਾਂਗੇ। ਅਤੇ ਸਾਧ ਸੰਗਤ ਜੀ, ਹੁਣ ਆਪਾਂ ਚੱਲੇ ਹਾਂ ਸਰੋਵਰ ਵੱਲ। ਸਰੋਵਰ ਤੋਂ ਬਾਅਦ ਫਿਰ ਆਪਾਂ ਚੱਲਾਂਗੇ, ਆਰਾਮ ਕਰਾਂਗੇ ਬੈਠ ਕੇ।
ਸਾਧ ਸੰਗਤ ਜੀ, ਉਸ ਦਿਨ ਗਰਮੀ ਵੀ ਬਹੁਤ ਜ਼ਿਆਦਾ ਸੀ ਅਤੇ ਅਸੀਂ ਆਏ ਸੀ ਇਸ ਜਗ੍ਹਾ 'ਤੇ ਮੱਥਾ ਟੇਕਣ। ਕੋਈ ਸਮਾਗਮ ਨਹੀਂ ਸੀ ਇੱਥੇ, ਇਸ ਕਰਕੇ ਇੱਥੇ ਤੁਹਾਨੂੰ ਸੰਗਤ ਜਿਹੜੀ ਉਹ ਨਜ਼ਰ ਨਹੀਂ ਆ ਰਹੀ, ਪਰ ਥੋੜ੍ਹੀਆਂ ਜਿਹੀਆਂ ਸੰਗਤਾਂ ਇੱਥੇ ਆਈਆਂ ਹੋਈਆਂ ਸੀ। ਇੱਕ ਟਰਾਲੀ ਬਾਹਰ ਖੜ੍ਹੀ ਸੀਗੀ। ਕੋਈ ਸਾਡੇ ਵਰਗਾ ਹੋਣਾ ਜਿਨ੍ਹਾਂ ਨੂੰ ਹੁੰਦਾ ਖਿੱਚ ਹੁੰਦੀ ਹੈ ਕਿ ਅਸੀਂ ਜਾਈਏ, ਮੱਥਾ ਟੇਕੀਏ। ਤਾਂ ਇਸੇ ਤਰ੍ਹਾਂ ਹੁਣ ਅਸੀਂ ਚੱਲੇ ਹਾਂ ਇਸ ਜਗ੍ਹਾ ਦੇ ਦਰਸ਼ਨ ਕਰਨ ਤੋਂ ਬਾਅਦ ਘਰ ਨੂੰ। ਤੁਹਾਨੂੰ ਇਸ ਅਸਥਾਨ ਦਾ ਜਿਹੜੀ ਵੀਡੀਓ ਕਿੱਦਾਂ ਲੱਗੀ, ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਅਤੇ ਅੱਗੇ ਤੁਹਾਡੇ ਲਈ ਅਸੀਂ ਇੱਕ ਹੋਰ ਧਾਰਮਿਕ ਸਥਾਨ ਦੀ ਜਿਹੜੀ ਯਾਤਰਾ ਵਾ ਲੈ ਕੇ ਹਾਜ਼ਰ ਹੋਵਾਂਗੇ। ਅਤੇ ਸਾਨੂੰ ਤਾਂ ਇਹ ਜਗ੍ਹਾ ਬਹੁਤ ਹੀ ਜ਼ਿਆਦਾ ਪਿਆਰੀ ਲੱਗੀ ਅਤੇ ਇਮਾਰਤ ਵੀ ਬਹੁਤ ਜ਼ਿਆਦਾ ਉੱਚੀ ਆ। ਇਮਾਰਤ ਉੱਚੀ ਹੋਣ ਦੀ ਵਜ੍ਹਾ ਕਰਕੇ ਜਦੋਂ ਆਪਾਂ ਮੇਨ ਰੋਡ ਤੋਂ ਜਾਂਦੇ ਹਾਂ ਤਾਂ ਜਿਹੜੀ ਇਹ ਅਸਥਾਨ ਆ, ਇਹ ਦੂਰੋਂ ਹੀ ਦਿਸਣ ਲੱਗ ਜਾਂਦਾ ਵਾ ਅਤੇ ਇੱਕ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਵਾ। ਹੁਣ ਆਪਾਂ ਇੱਥੋਂ ਚੱਲੇ ਹਾਂ ਘਰ ਨੂੰ ਅਤੇ ਜ਼ਰੂਰ ਸਾਨੂੰ ਦੱਸਿਓ ਵੀ ਤੁਹਾਨੂੰ ਸਾਡੀ ਜਿਹੜੀ ਵੀਡੀਓ ਵਾ ਕਿੱਦਾਂ ਦੀ ਲੱਗੀ। ਅਤੇ ਜੇ ਤੁਹਾਡੇ ਕੋਲ ਟਾਈਮ ਹੋਇਆ, ਸਮਾਂ ਹੋਵੇ ਕਦੇ, ਤਾਂ ਇਸ ਸਥਾਨ 'ਤੇ ਜ਼ਰੂਰ ਆਇਓ, ਮੱਥਾ ਟੇਕਿਓ ਅਤੇ ਵਾਹਿਗੁਰੂ ਜੀ ਦੀ ਅਸੀਸਾਂ ਲਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।